ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਜੀ ਦਾਸ ਕਬੀਰ ਬਾਚ ਪੈਂਦੀ ਚੌਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਜਿਤ ਕੀ ਇਛਾ ਤਵ ਚਰਨਨਨ ਮਾਹ ਰਹੇ ਹਮਾਰਾ ਆਪਣਾ ਜਾਣ ਕਰੋ ਪਰਤਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਓ ਆਪ ਹਾਲ ਦੇ ਮਹੇ ਬਚਾਓ ਸੁਖੀ ਬਸੇ ਮੋਰੋ ਪਰਵਾਰਾ ਸੇਵਕ ਸਿਕ ਸਭੇ ਕਰਤਾਰਾ ਮੋਰ ਅਛਾਨੀ ਜਿ ਕਰਤੇ ਕਰਗੇ ਸਭ ਬਹਿਰਨ ਕੋ ਆ ਸੰਘਰਗੇ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋ ਯ ਵਰਨਾ ਤੇ ਹਉ ਜੋ ਬਰ ਚਾਉ ਸਤ ਤੁਮ ਤੇ ਪਾਉ ਸੇਵਕ ਸੇ ਕਹ ਮਾਰੇ ਤਾਰਿਆ ਚੁਣ ਚੁਣ ਸਤਰਾ ਮਾਰੇ ਮਾਰਿਆ ਆਪ ਆਦ ਤੇ ਮੁਜੇ ਉਬਰ ਗਿਆ ਮਰਨ ਕਾਲ ਕਾ ਤ੍ਰਾਸ ਨ ਵਰ ਗਿਆ ਹੁ ਜੋ ਸਦਾ ਹਮਾਰੇ ਪਛਾ ਸ੍ਰੀ ਅਤ ਜੋ ਕਰਿ ਰੱਛਾ ਰਾਖ ਲਿਓ ਹਮਾਰਾ ਕਨਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੁਰੀ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਵਤਾਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਪਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਗਿਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਉਹ ਬੇਦਰਾ ਬ੍ਰਹਮਾ ਜੋਤੀ ਜੋ ਜਵਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਿਨ ਪਜਾਇਓ ਆਦੇ ਅੰਤੇ ਕੇ ਅਵਤਾਰਾ ਸੋਏ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਿਨਾਂ ਆਪ ਸਵਾਰੀ ਸਿਵਕੰਕ ਕੋ ਸਿਵਗੁਣ ਸੁਖ ਦਿਯੋ ਸਤਰਣ ਕੋ ਪਲ ਮੋਬਦ ਗਿਓ ਘਟ ਘਟ ਗਏ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸੁਲਾ ਸੱਪਰ ਗਿਰਪਾ ਧ੍ਰੇਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਉਦਕਰ ਕਰਾ ਕਰਤਾਰਾ ਪਰ ਜਾ ਤਰਤ ਤਬ ਦੇ ਅਪਾਰਾ ਜਬ ਆ ਕਰਕ ਕਰਤ ਹੋ ਕਮ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਗੇਤੇ ਬਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਬੋਝ ਉਚਾਰੇ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਬੇਦ ਭੇਦ ਅਰੇ ਆਲਮ ਨਿਰੰਕਾਰ ਨਿਰਮਕਾਰ ਨਿਲੰਭ ਆਦ ਅਨਿਲ ਅਨਾਦ ਅਸਮਤਾ ਕਾ ਮੋੜ ਚਾਰਤ ਭੇਦਾ ਜਾ ਕੋ ਭੇਣ ਪਾਤ ਬੇਦਾ ਦਾ ਕੋ ਕਰੇ ਪਾਹਨਨ ਮਾਨਤ ਮਹਾ ਮੂੜ ਗਟ ਭੇਦ ਨ ਜਾਣਤ ਮਹਾਦੇਵ ਕੋ ਕਹਿ ਤਸਦਾ ਸਿਵ ਨਿਰੰਕਾਰ ਕਾ ਚਿੰਨ ਤਨੇ ਪਹਿਵਾ ਪਾਪਨੀ ਬਦਹ ਜੇਤੀ ਬਰਨ ਪਿੰਨ ਪਿੰਨ ਤਹ ਤੇ ਤੀ ਤੁਮਰਾ ਲਖਨ ਜਾਇ ਪਸਾਰਾ ਕੈ ਬਦ ਸਜਾ ਪ੍ਰਥਮ ਸੰਸਾਰਾ ਇਕੇ ਰੂਪ ਅਨੂਪਤ ਰੂਪਾਰੰਗ ਪਰਉਰਾਵ ਕੈ ਪੂਪਾ ਅੰਦਰ ਜੇ ਜੇ ਰਜੇ ਸੇਤੇ ਕਿੰਨੀ ਉਤਪਤ ਖਾਨ ਪਹੋ ਰਚ ਦੇਨੇ ਕਹੋ ਫੁੱਲ ਰਾਜਾ ਹੈ ਬੈਠਾ ਕੌਣ ਸਿੰਪਟ ਭਜੋ ਸੰਕਰ ਕਹਿਤਾ ਸਗਲੇ ਸ੍ਰੇਸ਼ਟ ਤੇ ਕਾ ਅਚੰਬਵਾਦ ਜਗਵਾ ਸਰੂਪ ਸਿੰਭਵ ਆਬਰੱਛਾ ਮੇਰੀ ਤੁਮ ਕਰੋ ਸਿਕ ਉਬਾਰੇ ਸਿਕ ਸੰਗਰੋ ਦੁਸ਼ਟ ਜਿਤੇ ਉਟਵਤ ਤ ਪਤਾ ਸਕਲ ਮਲੇਸ਼ ਕਰੋ ਰਨ ਕਾਤਾ ਜੇਸ ਤੋ ਜਿਤਾਵ ਸਰਨੀ ਪਰੇ ਤੇਨ ਕੇ ਦੁਸ਼ਟ ਤੁਕ ਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿੰਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕਿ ਕਾਲ ਨਿਕਟਨੇ ਐਹ ਲਚਾ ਹੈ ਤਾਂ ਹੈ ਸਭ ਕਾਲ ਦੁਸ਼ਟ ਅਰੇ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇਨੇ ਹਰ ਹੋ ਤਾਂ ਕਿ ਤਾਪਤ ਨਕ ਮੋ ਹਰ ਹੋ ਰਿੱਦ ਸਿਧ ਕਰਮੋ ਸਭ ਹੋਈ ਦੁਸ਼ਟ ਛਾਸ਼ ਵੈ ਸਕੇ ਨਾ ਕੋਈ ਇਕ ਬਾਰ ਜਿਨ ਤੁਮ ਸੰਭਾਰਾ ਕਾਲ ਫਾਂ ਤੇ ਤਾਂ ਹੈ ਉਬਾਰ ਜਿਨ ਨਰਨਾਮ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੇ ਸਰਨ ਤੇ ਹਾਰੀ ਆਪ ਹਾਲ ਦੇ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤਮੇ ਸਰਨ ਤੇ ਹਾਰੀ ਆਪ ਹਾਲ ਦੇ ਲਿਓ ਉਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ